ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ my lifestyle ਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤਵੇ ਨੂੰ ਆਪਾਂ ਕਿਸ ਤਰ੍ਹਾਂ ਵਾਸ਼ ਕਰਨਾ ਵੀ ਆਪਣਾ ਤਵਾ ਜਿਹੜਾ ਬਹੁਤ ਹੀ ਸਾਫ਼ ਹੋ ਜੇ, ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਾਂ ਕਿਸ ਤਰ੍ਹਾਂ ਤਵੇ ਨੂੰ ਰੱਖਣਾ ਤੇ ਆਪਣੇ ਘਰ ਦੇ ਵਿੱਚ ਬਰਕਤਾਂ ਰਹਿਣਗੀਆਂ, ਇਹ ਵੀ ਜ਼ਰੂਰ ਦੱਸਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਵੇ ਨੂੰ ਆਪਾਂ ਸਾਫ਼ ਕਰਨ ਦੇ ਲਈ ਸਭ ਤੋਂ ਪਹਿਲਾਂ ਗੈਸ ਔਨ ਕਰਕੇ ਆਪਾਂ ਤਵੇ ਨੂੰ ਉੱਪਰ ਗਰਮ ਹੋਣ ਦੇ ਲਈ ਰੱਖਤਾ। ਤੇ ਹੁਣ ਆਪਾਂ ਨੇ ਕਿਹੜੀ ਚੀਜ਼ ਨਾਲ ਇਹਨੂੰ ਬਹੁਤ ਹੀ ਵਧੀਆ ਸਾਫ਼ ਸੁਥਰਾ ਕਰ ਲੈਣਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਰਫ਼ ਦੇ ਨਾਲ ਆਪਾਂ ਤਵੇ ਨੂੰ ਕਿਵੇਂ ਸਾਫ਼। ਤਵੇ ਦੇ ਉੱਪਰ ਬਰਫ਼ ਰੱਖ ਕੇ ਆਪਾਂ ਉਦੋਂ ਤੱਕ ਗੈਸ ਔਨ ਰੱਖਣਾ ਜਦ ਤੱਕ ਪਾਣੀ ਪੂਰੀ ਤਰ੍ਹਾਂ ਬਰਫ਼ ਵਾਲਾ ਪਿਘਲ ਕੇ ਰਿੱਝਣ ਲੱਗ ਜਾਵੇ। ਤੇ ਹੋਰ ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ ਆਪਾਂ ਨੇ ਐਡ ਕਰਨੀ ਆ, ਉਹ ਵੀ ਤੁਹਾਨੂੰ ਦਿਖਾਉਣੀ ਆ। ਬਿਨਾਂ ਰਗੜੇ, ਬਿਨਾਂ ਮਿਹਨਤ ਆਪਣਾ ਤਵਾ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ ਨਵੇਂ ਦੀ ਤਰ੍ਹਾਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਤਵੇ 'ਤੇ ਰੱਖ ਕੇ ਬਰਫ਼ ਨੂੰ ਪੂਰੀ ਤਰ੍ਹਾਂ ਗਰਮ ਕਰ ਲੈਣਾ। ਕਿਉਂਕਿ ਜਦੋਂ ਆਪਣਾ ਤਵਾ ਪੂਰੀ ਤਰ੍ਹਾਂ ਬਹੁਤ ਵਧੀਆ ਸਾਫ਼ ਸੁਥਰਾ ਹੁੰਦਾ, ਆਪਣੀ ਰੋਟੀ ਹੈ ਜਿਹੜੀ ਉਹ ਵੀ ਬਹੁਤ ਵਧੀਆ ਪੱਕ ਕੇ ਤਿਆਰ ਹੁੰਦੀ ਆ। ਲਓ ਜੀ, ਹੁਣ ਬਰਫ਼ ਵਾਲਾ ਪਾਣੀ ਜਿਹੜਾ ਬਿਲਕੁਲ ਗਰਮ ਹੋ ਚੁੱਕਿਆ, ਆਪਾਂ ਨੇ ਗੈਸ ਬੰਦ ਕਰ ਦਿੱਤਾ। ਤੇ ਇਹਦੇ ਉੱਤੇ ਆਪਾਂ ਸਫਾਈ ਦੇ ਲਈ ਹੋਰ ਕਿਹੜੀ ਚੀਜ਼ ਲੈਣੀ ਆ, ਉਹ ਤਾਂ ਤੁਹਾਨੂੰ ਦੱਸਦੇ ਹਾਂ। ਪਾਣੀ ਨੂੰ ਇਸ ਤਰੀਕੇ ਨਾਲ 1 ਤੋਂ 2 ਮਿੰਟ ਤੱਕ ਰਿੱਝਣ ਤੇ ਆਪਾਂ ਇੱਥੇ ਲਿਆ 1 ਚਮਚ ਦੇ ਕਰੀਬ ਚਿੱਟਾ ਨਮਕ ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕੀਤੀ ਹੈ ਦੂਜੀ ਚੀਜ਼ ਬੇਕਿੰਗ ਪਾਊਡਰ। ਅੱਧੇ ਚਮਚੇ ਦੇ ਕਰੀਬ ਆਪਾਂ ਬੇਕਿੰਗ ਪਾਊਡਰ ਦਾ ਪਾ ਲਿਆ। ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੀਜੀ ਚੀਜ਼ ਲਈ ਆ ਇੱਥੇ ਆਪਾਂ ਨੇ ਇੱਕ ਨਿੰਬੂ, ਕਿਉਂਕਿ ਨਿੰਬੂ ਅਤੇ ਮਿੱਠਾ ਸੋਡਾ ਹਰ ਤਰ੍ਹਾਂ ਦੀ ਸਫਾਈ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਦੇ ਨੇ। ਇਸ ਤਰੀਕੇ ਨਾਲ ਆਪਾਂ ਨਿੰਬੂ ਨੂੰ ਲੈ ਕੇ ਉੱਪਰ ਚੰਗੀ ਤਰ੍ਹਾਂ ਰਗੜਦੇ ਹੋਏ ਸਾਰੇ ਤਵੇ ਨੂੰ ਕਲੀਨ ਕਰ ਲਵਾਂਗੇ। ਨਿੰਬੂ ਦੇ ਨਾਲ ਆਪਾਂ ਧਿਆਨ ਨਾਲ ਇਸ ਨੂੰ ਰਗੜਨਾ ਕਿਉਂਕਿ ਤਵਾ ਆਪਣਾ ਗਰਮ ਆ, ਆਪਣੇ ਹੱਥ ਨੂੰ ਬਚਾਅ ਰੱਖਣਾ। ਇਸ ਤਰੀਕੇ ਨਾਲ ਆਪਾਂ ਰਗੜਦੇ ਹੋਏ ਸਾਰੇ ਤਵੇ ਦੇ ਉੱਤੇ ਨਿੰਬੂ ਘਸਾ ਦੇਵਾਂਗੇ।
ਲਓ ਜੀ, ਹੁਣ ਆਪਣਾ ਤਵਾ ਠੰਡਾ ਹੋ ਗਿਆ ਤੇ ਇਹਦੇ ਉੱਤੇ ਆਪਾਂ ਨੇ ਥੋੜ੍ਹਾ ਜਿਹਾ ਇੱਥੇ ਸ਼ੈਂਪੂ ਲਿਆ ਤੇ ਨਾਲ ਹੀ ਆਪਾਂ ਸਕਰਬ ਦੇ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਰਗੜ ਕੇ ਤੁਹਾਨੂੰ ਧੋ ਕੇ ਦਿਖਾਉਣੇ ਆ, ਆਪਣਾ ਤਵਾ ਬਹੁਤ ਹੀ ਸਾਫ਼ ਹੋ ਜਾਊਗਾ। ਤਵੇ ਨੂੰ ਹਮੇਸ਼ਾ ਹੀ ਜਿੱਥੇ ਵੀ ਆਪਣਾ ਰੱਖਣਾ, ਰੋਟੀ ਬਣਾਉਣ ਤੋਂ ਬਾਅਦ ਸਿੱਧਾ ਰੱਖੋ, ਨਾ ਕਿ ਪੁੱਠਾ। ਸਿੱਧਾ ਰੱਖਣ ਦੇ ਨਾਲ ਘਰ ਦੇ ਵਿੱਚ ਬਰਕਤ ਰਹਿੰਦੀ ਹੈ, ਰਸੋਈ ਦੇ ਵਿੱਚ ਆਪਣੀ ਬਰਕਤ ਰਹਿੰਦੀ ਆ। ਲਓ ਜੀ, ਆਪਣਾ ਤਵਾ ਜਿਹੜਾ ਬਹੁਤ ਹੀ ਸਾਫ਼ ਹੋ ਗਿਆ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ।